ਸਤਿ ਸ੍ਰੀ ਅਕਾਲ ਦੋਸਤੋ। ਜ਼ਿੰਦਗੀ ਚੋਂ ਨਾ ਰੋਮਾਂਚ ਖਤਮ ਹੁੰਦਾ ਜਾ ਰਿਹਾ। ਇੱਕ ਉਹ ਵੀ ਟਾਈਮ ਸੀ ਜਦੋਂ ਜੇਬ 'ਚ ਪੈਸਾ ਨਹੀਂ ਸੀ ਹੁੰਦਾ ਤੇ ਘਰਦਿਆਂ ਤੋਂ ਤਰਲੇ ਕਰ ਕਰਕੇ ਪੈਸੇ ਲਈਦੇ ਸੀ ਕਿ ਡੈਡੀ ਵੀਹ ਰੁਪਏ ਦੇ ਦਿਓ, ਫਿਲਮ ਦੇਖਣ ਜਾਣਾ। ਤੇ ਇੱਕ ਅੱਜ ਦਾ ਟਾਈਮ ਹੈ, ਜੇਬ ਦੇ ਵਿੱਚ ਪੈਸੇ ਨੇ ਪਰ ਥੀਏਟਰ ਜਾਣ ਨੂੰ ਜੀ ਨਹੀਂ ਕਰਦਾ। ਪਹਿਲਾਂ ਅਸੀਂ ਜਦੋਂ ਛੋਟੇ ਹੁੰਦੇ ਸੀ ਨਾ, ਕਿਤੇ ਮੁਹੱਲੇ ਦੇ ਵਿੱਚ ਵੀਸੀਆਰ ਆਉਣਾ ਕਿਰਾਏ ਤੇ, ਤਾਂ ਮੁਹੱਲੇ ਦੇ ਸਾਰੇ ਜਵਾਕਾਂ ਨੇ ਇਕੱਠੇ ਹੋ ਕੇ ਬਹਿ ਜਾਣਾ ਇੱਕੋ ਜਗ੍ਹਾ ਤੇ ਤੇ ਫਿਲਮਾਂ ਦੇਖਣੀਆਂ ਸਾਰੀ ਰਾਤ। ਇੰਨਾ ਰੋਮਾਂਚ ਹੁੰਦਾ ਸੀਗਾ ਕਿ ਬਈ ਅੱਜ ਤਾਂ ਕੋਈ ਫਿਲਮ ਛੱਡਣੀ ਨਹੀਂ, ਔਰ ਜੇ ਟਾਈਮ ਫਿਰ ਵੀ ਬਚ ਜਾਣਾ ਦੋ ਚਾਰ ਘੰਟੇ ਤਾਂ ਫਿਲਮ ਦੂਸਰੀ ਕੋਈ ਨਾ ਕੋਈ ਦੁਬਾਰਾ ਰਿਪੀਟ ਤੇ ਲਾ ਲੈਣੀ। ਪਹਿਲਾਂ ਜਲੰਧਰ ਦੂਰਦਰਸ਼ਨ ਚੱਲਦਾ ਹੁੰਦਾ ਸੀ, ਪੰਜਾਬ ਦਾ ਇੱਕੋ ਇੱਕ ਚੈਨਲ ਜਲੰਧਰ ਦੂਰਦਰਸ਼ਨ, ਜਾਂ ਦਿੱਲੀ ਦੂਰਦਰਸ਼ਨ ਸੀਗਾ ਜਾਂ ਜਲੰਧਰ ਦੂਰਦਰਸ਼ਨ ਚੱਲਦਾ ਸੀ। ਜਲੰਧਰ ਦੂਰਦਰਸ਼ਨ ਤੇ ਚਿੱਤਰਹਾਰ ਆਣਾ ਹੁੰਦਾ ਸੀਗਾ, ਹਿੰਦੀ ਗਾਣੇ ਜਾਂ ਪੰਜਾਬੀ ਗਾਣੇ, ਕੋਈ ਵੀ ਪ੍ਰੋਗਰਾਮ ਆਣਾ ਹੁੰਦਾ ਸੀ ਤਾਂ ਇੰਨਾ ਰੋਮਾਂਚ ਹੁੰਦਾ ਸੀਗਾ ਉਸ ਪ੍ਰੋਗਰਾਮ ਨੂੰ ਦੇਖਣ ਦਾ, ਅੱਠ ਵੱਜਣ ਤੋਂ ਪਹਿਲਾਂ ਹੀ ਬਹਿ ਜਾਂਦੇ ਹੁੰਦੇ ਸੀ ਟੀਵੀ ਦੇ ਅੱਗੇ ਕਿ ਭਾਈ ਅੱਜ ਚਿੱਤਰਹਾਰ ਆਉਣਾ। ਔਰ ਦੇਖੋ ਹਫ਼ਤੇ ਦੇ ਵਿੱਚ ਇੱਕ ਵਾਰ ਜਾਂ ਦੋ ਵਾਰ ਐ ਚਿੱਤਰਹਾਰ ਆਉਂਦਾ ਹੁੰਦਾ ਸੀ। ਫਿਰ ਹੌਲੀ ਹੌਲੀ ਐਵੇਂ ਹੀ ਰਮਾਇਣ ਸ਼ੁਰੂ ਹੋਈ, ਮਹਾਭਾਰਤ ਸ਼ੁਰੂ ਹੋਈ, ਤਾਂ ਨੈਸ਼ਨਲ ਟੈਲੀਵਿਜ਼ਨ ਤੇ ਰਮਾਇਣ ਦੇਖਣੀ, ਮਹਾਭਾਰਤ ਦੇਖਣੀ, ਤਾਂ ਜੇ ਨੌਂ ਵਜੇ ਦਾ ਟਾਈਮ ਹੈ ਤਾਂ ਨੌਂ ਵਜੇ ਬੈਠ ਜਾਣਾ ਟੀਵੀ ਦੇ ਅੱਗੇ, ਇੰਨਾ ਰੋਮਾਂਚ ਹੁੰਦਾ ਸੀਗਾ। ਹੁਣ ਅੱਜ ਦੇ ਬੱਚਿਆਂ ਦਾ ਤਾਂ ਮੇਰੇ ਹਿਸਾਬ ਨਾਲ ਰੋਮਾਂਚ ਹੀ ਖਤਮ ਹੋ ਗਿਆ। ਹੁਣ ਬੱਚੇ ਕੀ ਹੈ, ਫੋਨ 'ਚ ਵੜੇ ਹੋਏ ਨੇ, ਗੇਮਾਂ ਖੇਡ ਰਹੇ ਨੇ, ਸਕੂਲ ਜਾਂਦੇ ਨੇ, ਪੜ੍ਹ ਕੇ ਆ ਜਾਂਦੇ ਨੇ, ਆ ਕੇ ਗੇਮਾਂ ਖੇਡ ਲਈਆਂ ਮੋਬਾਈਲ ਤੇ, ਜਾਂ ਮੋਬਾਈਲ ਦੇਖ ਲਿਆ, ਟੀਵੀ ਦੇਖ ਲਿਆ, ਪੋਡਕਾਸਟ ਦੇਖ ਲਿਆ, ਜਾਂ ਥੋੜਾ ਬਹੁਤ ਹੋਰ ਖੇਡ ਖੂਡ ਲਏ, ਬਸ। ਰੋਮਾਂਚ ਤਾਂ ਖਤਮ ਹੀ ਹੋ ਗਿਆ ਲਾਈਫ ਚੋਂ। ਜੋ ਬਚਪਨ ਅਸੀਂ ਹੰਢਾਇਆ ਸ਼ਾਇਦ ਉਹ ਸਾਡੇ ਬੱਚੇ ਨਹੀਂ ਹੰਢਾ ਰਹੇ। ਉਹ ਵੀ ਅਲੱਗ ਹੀ ਨਜ਼ਾਰਾ ਸੀ ਜ਼ਿੰਦਗੀ ਦਾ, ਉਹ ਬਚਪਨ ਵੀ ਬਹੁਤ ਸੋਹਣਾ ਬਚਪਨ ਸੀ। ਤੇ ਅੱਜ ਨਾਲ ਜੇ ਕੰਪੈਰੀਜ਼ਨ ਕਰੀਏ ਨਾ ਪਹਿਲਾਂ ਵਾਲੇ ਬਚਪਨ ਦਾ, ਤਾਂ ਅੱਜ ਦਾ ਬਚਪਨ ਬਹੁਤ ਨਿਰਾਸ਼, ਕੁਝ ਵੀ ਨਹੀਂ ਹੈ ਬਚਪਨ ਕੋਲ ਖੇਡਣ ਦੇ ਲਈ। ਅਸੀਂ ਤਾਂ ਗੁੱਲੀ ਡੰਡਾ ਖੇਡਣਾ, ਗੋਲੀਆਂ ਖੇਡਣੀਆਂ, ਪਿੱਠੂ ਗਰਮ ਖੇਡਣਾ, ਭੁੰਨ ਭੁੰਨ ਆਲੂ ਖਾਣੇ, ਬਹੁਤ ਮੈਂ ਕਹਿੰਦਾ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ ਬਚਪਨ ਦੀਆਂ। ਪਰ ਅੱਜ ਕੱਲ ਦੇ ਬੱਚਿਆਂ ਦਾ ਬਚਪਨ ਤਾਂ ਮੋਬਾਈਲ ਤੋਂ ਸ਼ੁਰੂ ਹੁੰਦਾ ਤੇ ਮੋਬਾਈਲ ਤੇ ਹੀ ਖਤਮ ਹੋ ਜਾਂਦਾ। ਕੁਝ ਕੁ ਸਮਾਂ ਲੰਘਿਆ ਤੇ ਜਲੰਧਰ ਦੂਰਦਰਸ਼ਨ ਦੀ ਬਜਾਏ, ਦਿੱਲੀ ਦੂਰਦਰਸ਼ਨ ਦੀ ਬਜਾਏ ਡਿਸ਼ ਐਂਟੀਨੇ ਆ ਗਏ। ਡਿਸ਼ ਐਂਟੀਨੇ ਆਏ ਤਾਂ ਲੋਕਾਂ ਨੇ ਡਿਸ਼ ਐਂਟੀਨੇ ਲਵਾਏ। ਡਿਸ਼ ਐਂਟੀਨਿਆਂ ਤੋਂ ਕਿਸੇ ਦੇ ਪੰਜ ਸੱਤ ਚੈਨਲ ਚੱਲਦੇ ਹੁੰਦੇ ਸੀ ਡਿਸ਼ ਐਂਟੀਨੇ ਦੇ ਉੱਤੇ, ਇੱਕ ਅੱਧਾ ਪੰਜਾਬੀ ਚੈਨਲ ਸੀ, ਬਾਕੀ ਹਿੰਦੀ ਚੈਨਲ ਚੱਲਦੇ ਸੀ ਮੇਨ ਮੇਨ। ਤੇ ਦੇਖਦੇ ਹੀ ਦੇਖਦੇ ਡਿਜੀਟਲ ਦੀ ਦੁਨੀਆ ਐਸੀ ਆਈ ਕਿ ਚੈਨਲ ਹਜ਼ਾਰਾਂ ਦੀ ਗਿਣਤੀ 'ਚ ਹੋ ਗਏ।
ਡਿਸ਼ ਐਂਟੀਨਾ ਤੱਕ ਵੀ ਠੀਕ ਸੀ। ਫਿਰ ਕੇਬਲ ਘਰ ਘਰ ਪਹੁੰਚ ਗਈ। ਕੇਬਲ ਨੇ ਤਾਂ ਮੰਨੋ ਰੋਮਾਂਚ ਹੀ ਖਤਮ ਕਰਤਾ। ਕੁਝ ਲੋਕਲ ਟੀਵੀ ਚੈਨਲ ਚੱਲਣ ਲੱਗ ਗਏ ਕੇਬਲ ਟੀਵੀ ਦੇ, ਉਹਨਾਂ ਨੇ ਫਿਲਮਾਂ ਸਾਰੀਆਂ ਦੇਣੀਆਂ। ਹੌਲੀ ਹੌਲੀ ਫਿਲਮਾਂ ਤੋਂ ਰੋਮਾਂਚ ਹੀ ਖਤਮ ਹੋ ਗਿਆ। ਅੱਜ ਜੇ ਆਪਾਂ ਫਿਲਮਾਂ ਦੀ ਗੱਲ ਕਰੀਏ, ਪਹਿਲਾਂ ਦੀਆਂ ਫਿਲਮਾਂ ਅੱਜ ਵੀ ਤੁਹਾਨੂੰ ਯਾਦ ਹੋਣਗੀਆਂ, ਵਰਦੀ, ਸ਼ੋਲੇ, ਹਾਥੀ ਮੇਰੇ ਸਾਥੀ, ਇਹ ਸਾਰੀਆਂ ਫਿਲਮਾਂ ਅਸੀਂ ਦੇਖੀਆਂ ਹੋਈਆਂ। ਤੇ ਅੱਜ ਦੇ ਬੱਚਿਆਂ ਨੂੰ ਜੇ ਆਪਾਂ ਕਹੀਏ ਤੇ ਅੱਜ ਦੇ ਬੱਚਿਆਂ ਨੂੰ ਤਾਂ ਆਨਲਾਈਨ ਤੇ ਹੀ ਬਸ ਗੇਮਾਂ ਖੇਲਣ ਦਾ ਪਤਾ ਹੈ, ਗੇਮਾਂ ਤੋਂ ਇਲਾਵਾ ਉਹਨਾਂ ਨੂੰ ਹੋਰ ਕੋਈ ਸ਼ੌਂਕ ਨਹੀਂ। ਦੇਖੋ ਕਿੰਨੀ ਨਿਰਾਸ਼ਤਾ ਆ ਗਈ ਸਮਾਜ ਦੇ ਵਿੱਚ ਤੇ ਕਿੰਨੀ ਤਬਦੀਲੀ, ਕਿੰਨੀ ਛੇਤੀ ਆਈ ਤਬਦੀਲੀ ਇਨਸਾਨ ਦੇ ਵਿੱਚ। ਇਸ ਇੰਟਰਨੈਟ ਨੇ ਜੇ ਦੁਨੀਆ ਨੂੰ ਇੱਕ ਪਲੇਟਫਾਰਮ ਤੇ ਖੜਾ ਕੀਤਾ ਤਾਂ ਦੁਨੀਆ ਦੇ ਵਿੱਚੋਂ ਕਈ ਚੀਜ਼ਾਂ ਖੋਹ ਵੀ ਲਈਆਂ। ਉਹ ਰੋਮਾਂਚ ਖੋਹ ਲਿਆ, ਉਹ ਰੋਮਾਂਚ ਜੋ ਸਾਨੂੰ ਬਚਪਨ ਦੇ ਵਿੱਚ ਸੀ, ਕਿਸੇ ਵੀ ਚੀਜ਼ ਨੂੰ ਪਾਉਣ ਦਾ ਰੋਮਾਂਚ।